ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਅੰਤ ਪ੍ਰਭ ਸਦਾ ਸਹਾਈ। ਵਾਹ ਵਾਹ। ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ, ਧੰਨ ਹਮਾਰਾ ਮੀਤ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ। ਔਖੀ ਘੜੀ ਨਾ ਦੇਖਣ ਦੇਈ, ਔਖੀ ਘੜੀ ਨਾ ਦੇਖਣ ਦੇਈ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਆਪਣਾ ਬਿਰਦ ਸੰਭਾਲੇ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੇ ਆਪਣੇ ਕੋ, ਹਾਥ ਦੇ ਰਾਖੇ ਆਪਣੇ ਕੋ। ਸਾਸ ਸਾਸ ਪ੍ਰਤਪਾਲੇ, ਸਾਸ ਸਾਸ ਪ੍ਰਤਪਾਲੇ। ਲਾਗ ਰਹਿਓ ਮੇਰਾ ਚੀਤ ਪ੍ਰਭ ਸਿਉ, ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ ਚੀਤ ਪ੍ਰਭ ਸਿਉ, ਲਾਗ ਰਹਿਓ ਮੇਰਾ ਚੀਤ। ਵਾਹਿਗੁਰੂ। ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਅੰਤ ਪ੍ਰਭ ਸਦਾ ਸਹਾਈ।
ਧਨ ਹਮਾਰਾ ਮੀਤ, ਧਨ ਹਮਾਰਾ ਮੀਤ। ਮਨ ਬਿਲਾਸ ਭਏ ਸਾਹਿਬ ਕੇ, ਮਨ ਬਿਲਾਸ ਭਏ ਸਾਹਿਬ ਕੇ। ਅਚਰਜ ਦੇਖ ਵਡਾਈ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਹਰ ਸਿਮਰ ਸਿਮਰ ਆਨੰਦ ਕਰ ਨਾਨਕ। ਪ੍ਰਭ ਪੂਰਨ ਪੈਜ ਰਖਾਈ, ਪ੍ਰਭ ਪੂਰਨ ਪੈਜ ਰਖਾਈ। ਲਾਗ ਰਹਿਓ ਮੇਰਾ ਚੀਤ ਪ੍ਰਭ ਸਿਉ, ਲਾਗ ਰਹਿਓ ਮੇਰਾ ਚੀਤ, ਲਾਗ ਰਹਿਓ ਮੇਰਾ। ਆਦਿ ਅੰਤ ਪ੍ਰਭ ਸਦਾ ਸਹਾਈ, ਆਦਿ ਅੰਤ ਪ੍ਰਭ ਸਦਾ ਸਹਾਈ। ਧਨ ਹਮਾਰਾ ਮੀਤ, ਧਨ ਹਮਾਰਾ ਮੀਤ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ, ਤਿੰਨਾਂ ਦੀ ਰਸਨਾ ਤੋਂ ਉਚਾਰਨ ਕੀਤੇ ਹੋਏ ਪਾਵਨ ਸ਼ਬਦ ਦਾ ਆਪਾਂ ਸਾਰਿਆਂ ਨੇ ਗਾਇਨ ਕੀਤਾ ਹੈ। ਵੈਸੇ ਕਿੰਨਾ ਚੰਗਾ ਹੋਵੇ ਜੇ ਸਾਡੇ ਘਰਾਂ ਦਾ ਮਾਹੌਲ ਇਦਾਂ ਦਾ ਬਣ ਜਾਏ ਕਿ ਪਰਿਵਾਰਾਂ ਦੇ ਜੀ ਰਲ ਕੇ ਸਤਿਗੁਰ ਦੀ ਬਾਣੀ ਪੜ੍ਹਨ। ਜਿਹੜਾ ਨਹੀਂ ਪੜ੍ਹ ਸਕਦਾ, ਉਹ ਕੋਲ ਬਹਿ ਕੇ ਬਾਣੀ ਨੂੰ ਸੁਣੇ। ਭਾਵੇਂ ਤੁਸੀਂ ਇੱਕ ਸ਼ਬਦ ਦੀ ਵਿਚਾਰ ਹੀ ਆਪਣੇ ਪਰਿਵਾਰ ਵਿੱਚ ਬਹਿ ਕੇ ਉਹਦੇ ਅਰਥ ਪੜ੍ਹ ਲਓ, ਉਹਦੇ ਮੀਨਿੰਗ ਸਮਝ ਲਓ, ਆਪਸ ਵਿੱਚ ਵਿਚਾਰ ਗੋਸ਼ਟੀ ਕਰ ਲਓ। ਜੇ ਬਾਣੀ ਦੇ ਉੱਤੇ ਵਿਚਾਰ ਆਪਣੇ ਪਰਿਵਾਰਾਂ ਵਿੱਚ ਕਰਨੀ ਸ਼ੁਰੂ ਹੋ ਜਾਏ, ਘਰ ਘਰ ਦੇ ਵਿੱਚ ਸਤਸੰਗ ਵਾਲਾ ਮਾਹੌਲ ਬਣ ਜਾਏ ਤੇ ਕਿੰਨਾ ਸੋਹਣਾ ਸਮਾਜ ਸਿਰਜਿਆ ਜਾ ਸਕਦਾ। ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਪਾਵਨ ਬਚਨ ਆਪਾਂ ਪੜ੍ਹਿਆ, ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਇਹ ਅੱਜ ਆਮ ਹੀ ਸਵਾਲ ਹੈ ਹਰ ਇੱਕ ਬੰਦੇ ਦਾ। ਮੈਂ ਪਾਠ ਕਰਦਾ, ਮੇਰਾ ਪਾਠ ਵਿੱਚ ਮਨ ਨਹੀਂ ਲੱਗਦਾ।